ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਆਪਣੇ ਬਾਈ ਜੀ ਨੂੰ ਮਿਲ ਕੇ। ਸੋ ਅਸੀਂ ਮਾਲਵੇ ਵਾਲੇ ਤਾਂ ਬਾਈ ਬਾਈ ਕਹਿੰਦੇ ਹੁੰਦੇ ਆ, ਹਨਾ, ਪਿਆਰ ਨਾਲ। ਤੇ ਬਾਈ ਦੇ ਗੀਤ ਤੁਸੀਂ ਸਾਰਿਆਂ ਨੇ ਸੁਣੇ ਆ, ਬੱਚੇ ਬੱਚੇ ਦੀ ਜ਼ਬਾਨ ਤੇ ਆ। ਛਾਇਆ ਤੀਰ ਵਾਲੇ ਬਾਬੇ ਦਾ ਟਿੰਡ ਰਾਣੀ ਹੈ, ਕੋਲ ਦਮਾਲੇ ਰੜਕਦੇ ਆ ਜਿਹੜੇ, ਹਨਾ, ਸਰਕਾਰਾਂ ਨੂੰ। ਤੇ ਹੋਰ ਵੀ ਬਾਈ ਦੇ ਕਈ ਮਨਜੀਤ ਸਿੰਘ ਦੇ ਗੀਤ ਆਏ ਨੇ। ਸੋ ਅੱਜ ਸਬੱਬੀਂ ਕਿਤੇ ਜਿਹੜਾ ਪੁਲਿਸ ਤਸ਼ੱਦਦ ਹੋਇਆ ਵੀ ਬਾਈ ਮਿਲਣ ਆਏ, ਇਹਨਾਂ ਦੀ ਪੂਰੀ ਟੀਮ ਸਾਡੇ ਕੋਲੇ ਆਈ ਆ ਤੇ ਇਹਨਾਂ ਦਾ ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਮੈਂ ਚਾਹੁੰਦਾ ਕਿ ਚਾਰ ਸ਼ਬਦ ਵੀ ਬਾਈ ਬੋਲ ਕੇ ਨਹੀਂ, ਆਪਣੀ ਲੈਅ ਦੇ ਵਿੱਚ ਜ਼ਰੂਰ ਸੁਣਾਓ।
ਹੋ ਕਿਉਂ ਇਹਨਾਂ ਅਨੰਦਪੁਰੀਆਂ ਛੱਡੀਆਂ, ਕੀ ਵਿੱਚ ਕੱਚੀਆਂ ਗੜ੍ਹੀਆਂ ਦੇ, ਇਹ ਨਾ ਪੁੱਛ ਤੂੰ ਕੀ ਕੀ ਰੁੜ੍ਹਿਆ ਉਹ ਵਿੱਚ ਸਰਸਾ ਚੜ੍ਹੀਆਂ ਦੇ। ਹੋ ਰਿਸ਼ਤਾ ਕੀ ਚੰਗਿਆੜੇ ਦੱਸਣ ਢਾਲਾਂ ਦਾ ਤਲਵਾਰਾਂ ਨਾਲ, ਸਦਾ ਸਿੱਖਾਂ ਦੀ ਵਿਗੜੀ ਰਹੀ ਆ ਸਮੇਂ ਦੀਆਂ ਸਰਕਾਰਾਂ ਨਾਲ, ਸਦਾ ਸਿੱਖਾਂ ਦੀ ਵਿਗੜੀ ਰਹੀ ਆ ਸਮੇਂ ਦੀਆਂ ਸਰਕਾਰਾਂ ਨਾਲ। ਵੀਰੋ, ਸਮੇਂ ਦੀਆਂ ਸਰਕਾਰਾਂ ਨਾਲ ਹਮੇਸ਼ਾ ਸਿੱਖਾਂ ਦੀ ਵਿਗੜੀ ਰਹੀ ਆ। ਇਸੇ ਮੁੱਦੇ ਨੂੰ ਲੈ ਕੇ ਵੀਰ ਲੱਖੇ ਸਿਧਾਣੇ ਵੱਲੋਂ, ਹੋਰ ਸਾਰੇ ਵੀਰਾਂ ਵੱਲੋਂ, ਜਿਹੜੇ ਪੰਥ ਦਰਦੀ ਨੇ, ਉਹਨਾਂ ਵੱਲੋਂ 13 ਸਤੰਬਰ ਵਾਲੇ, 13 ਜੁਲਾਈ ਵਾਲੇ ਦਿਨ ਇਕੱਠ ਰੱਖਿਆ ਗਿਆ ਜੀ ਬਹੁਤ ਵੱਡਾ। ਜਿਹੜੇ ਸਾਡੇ ਵੀਰ ਨਜਾਇਜ਼ ਪੁਲਿਸ ਮੁਕਾਬਲੇ ਬਣਾ ਕੇ ਮਾਰੇ ਗਏ ਨੇ, ਉਹਦੇ ਸਬੰਧ ਵਿੱਚ ਇਕੱਠ ਰੱਖਿਆ ਗਿਆ 13 ਤਰੀਕ ਨੂੰ, ਤੇ ਉਹ ਸਮਾਂ ਤੇ ਸਥਾਨ ਸਾਰਾ ਦੱਸ ਦਿੱਤਾ ਜਾਏਗਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਹੁੰਮ ਹੁਮਾ ਕੇ ਆਪਾਂ ਜ਼ਰੂਰ ਹਿੱਸਾ ਬਣੀਏ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।